ਦੇਸ਼ ਦੀ ਸਰਕਾਰ ਨੇ ਇੱਕ ਇਲੈਕਟ੍ਰਿਸਿਟੀ ਅਮੈਂਡਮੈਂਟ ਐਕਟ ਜਿਹੜਾ ਆ, ਉਹਦੀ 9 ਤਰੀਕ ਦੀ ਚਿੱਠੀ ਲਿਖੀ ਹੋਈ ਆ ਵੀ ਤੁਸੀਂ ਆਪਣੀ ਰਾਏ ਦਿਓ। ਅੱਜ ਤੱਕ ਇਹਨਾਂ ਨੇ ਆਪਣੀ ਰਾਏ ਦਿੱਤੀ ਨਹੀਂ ਹੈ। ਇਹਨਾਂ ਦੀ ਚੁੱਪੀ ਦਾ ਮਤਲਬ ਇਹ ਹੈ ਕਿ ਇਹਨਾਂ ਦੀ ਹਾਂ ਆ, ਔਰ ਉਹਦੇ ਬਹੁਤ ਵੱਡੇ ਜਿਹੜੇ ਨੁਕਸਾਨ ਜਿਹੜੇ ਆ ਪੰਜਾਬ ਨੂੰ ਜਾਂ ਦੂਸਰੀ ਸਟੇਟਾਂ ਨੂੰ ਵੀ ਜਿਹੜੇ ਦੇਖਣ ਨੂੰ ਮਿਲਣਗੇ, ਔਰ ਉਹਦੇ ਤੇ ਭਗਵੰਤ ਮਾਨ ਦੀ ਸਰਕਾਰ ਨੂੰ ਆਪਣੀ ਰਾਏ ਜ਼ਰੂਰ ਰੱਖਣੀ ਚਾਹੀਦੀ ਆ।
ਪਰਾਲੀ ਦਾ ਮੁੱਦਾ ਫਿਰ ਇੱਕ ਵਾਰੀ ਸੁਰਖੀਆਂ ਦੇ ਵਿੱਚ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਲਗਾਤਾਰ ਆਈਕਿਊ ਲੈਵਲ ਵੀ ਜਿਹੜਾ ਖਰਾਬ ਹੋ ਰਿਹਾ।
ਦੇਖੋ, ਪਰਾਲੀ ਬੇਸਿਕਲੀ ਅੱਜ ਦੀ ਤਰੀਕ ਦੇ ਵਿੱਚ ਕਿਸਾਨ ਕੋਈ ਬਹੁਤੇ ਲਾ ਨਹੀਂ ਰਹੇ, ਲੇਕਿਨ ਉਹਦੇ ਵਿੱਚ ਬਹੁਤ ਇਹਨਾਂ ਨੇ ਸਰਕਾਰ ਨੇ ਸਖਤੀ ਕੀਤੀ ਆ। ਮੈਂ ਨਹੀਂ ਕਹਿੰਦਾ ਕਿ ਸਾਨੂੰ ਪਰਾਲੀ ਨੂੰ ਅੱਗ ਲਾਉਣੀ ਚਾਹੀਦੀ ਆ, ਪਰ ਇਹਦੇ ਪ੍ਰਬੰਧਨ ਦੇ ਵਿੱਚ ਕਿਸਾਨਾਂ ਦਾ ਮੈਨੂੰ ਲੱਗਦਾ ਕਿ ਜਿਹੜੇ ਬਾਕੀ ਵੀ ਜਿਹੜੇ ਸਾਡੇ ਕਿਸਾਨਾਂ ਦੇ ਸੰਦ ਵਗੈਰਾ ਹੈਗੇ ਆ, ਉਹਨੂੰ ਵੀ ਕੋਆਪਰੇਟਿਵ ਮੂਵਮੈਂਟ ਦੇ ਵਿੱਚ ਲਿਆ ਕੇ ਤਾਂ ਹੀ ਕਿਸਾਨ ਜਿਹੜਾ ਕਿਤੇ ਨਾ ਕਿਤੇ ਕਰਜ਼ੇ ਦੇ ਵਿੱਚੋਂ ਨਿਕਲ ਸਕਦਾ, ਤੇ ਉਹਦੇ ਤੇ ਕੰਮ ਕਰਨ ਦੀ ਜ਼ਰੂਰਤ ਹੈ। ਔਰ ਦੂਸਰਾ ਕਿ ਜਿਹੜਾ ਦੇਸ਼ ਦੀ ਸਰਕਾਰ ਨੇ ਇੱਕ ਇਲੈਕਟ੍ਰਿਸਿਟੀ ਅਮੈਂਡਮੈਂਟ ਐਕਟ ਜਿਹੜਾ ਆ, ਉਹਦੀ 9 ਤਰੀਕ ਦੀ ਚਿੱਠੀ ਲਿਖੀ ਹੋਈ ਆ ਵੀ ਤੁਸੀਂ ਆਪਣੀ ਰਾਏ ਦਿਓ। ਅੱਜ ਤੱਕ ਇਹਨਾਂ ਨੇ ਆਪਣੀ ਰਾਏ ਦਿੱਤੀ ਨਹੀਂ ਹੈ। ਇਹਨਾਂ ਦੀ ਚੁੱਪੀ ਦਾ ਮਤਲਬ ਇਹ ਹੈ ਕਿ ਇਹਨਾਂ ਦੀ ਹਾਂ ਆ, ਔਰ ਉਹਦੇ ਬਹੁਤ ਵੱਡੇ ਜਿਹੜੇ ਨੁਕਸਾਨ ਜਿਹੜੇ ਆ ਪੰਜਾਬ ਨੂੰ ਜਾਂ ਦੂਸਰੀ ਸਟੇਟਾਂ ਨੂੰ ਵੀ ਜਿਹੜੇ ਦੇਖਣ ਨੂੰ ਮਿਲਣਗੇ, ਔਰ ਉਹਦੇ ਤੇ ਭਗਵੰਤ ਮਾਨ ਦੀ ਸਰਕਾਰ ਨੂੰ ਆਪਣੀ ਰਾਏ ਜ਼ਰੂਰ ਰੱਖਣੀ ਚਾਹੀਦੀ ਹੈ। ਆਪਣੀ ਰਾਏ ਰੱਖ ਕੇ ਤਾਂ ਉਹਨੂੰ ਜਿਹੜਾ ਉਸ ਅਮੈਂਡਮੈਂਟ ਨੂੰ, ਕਿਉਂਕਿ ਜਦੋਂ ਕਿਸਾਨੀ ਮੂਵਮੈਂਟ ਹੋਈ ਸੀ ਉਹਦੇ ਵਿੱਚ ਇਹ ਕਿਹਾ ਗਿਆ ਸੀ ਵੀ ਅਸੀਂ ਤੁਹਾਡੇ ਨਾਲ ਡਿਸਕਸ ਕਰਕੇ ਹੀ ਜਿਹੜਾ ਇਹਦੇ ਤੇ ਕੋਈ ਅਮੈਂਡਮੈਂਟ ਲਿਆਵਾਂਗੇ, ਲੇਕਿਨ ਕਿਸਾਨਾਂ ਨੂੰ ਕਿਤੇ ਵੀ ਇਹਦੇ ਵਿੱਚ ਉਹਦੇ ਵਿੱਚ ਨਹੀਂ ਲਿਆ ਗਿਆ, ਉਹਨਾਂ ਦੀ ਸਲਾਹ ਨਹੀਂ ਲਈ ਗਈ। ਔਰ ਇਹਨਾਂ ਦੀ ਜਿਹੜੀ ਚੁੱਪੀ ਆ ਉਹ ਇਹ ਦਰਸਾਉਂਦੀ ਆ ਕਿ ਹਾਂ ਵੀ ਇਹ ਇਸ ਗੱਲ ਨਾਲ ਸਹਿਮਤੀ ਹੈਗੀ। ਦੇਸ਼ ਦੀ ਸਰਕਾਰ ਨੇ ਇੱਕ ਇਲੈਕਟ੍ਰਿਸਿਟੀ ਅਮੈਂਡਮੈਂਟ ਐਕਟ ਜਿਹੜਾ ਆ, ਉਹਦੀ 9 ਤਰੀਕ ਦੀ ਚਿੱਠੀ ਲਿਖੀ ਹੋਈ ਆ ਵੀ ਤੁਸੀਂ ਆਪਣੀ ਰਾਏ ਦਿਓ। ਅੱਜ ਤੱਕ ਇਹਨਾਂ ਨੇ ਆਪਣੀ ਰਾਏ ਦਿੱਤੀ ਨਹੀਂ ਹੈ। ਇਹਨਾਂ ਦੀ ਚੁੱਪੀ ਦਾ ਮਤਲਬ ਇਹ ਹੈ ਕਿ ਇਹਨਾਂ ਦੀ ਹਾਂ ਆ, ਔਰ ਉਹਦੇ ਬਹੁਤ ਵੱਡੇ ਜਿਹੜੇ ਨੁਕਸਾਨ ਜਿਹੜੇ ਆ ਪੰਜਾਬ ਨੂੰ ਜਾਂ ਦੂਸਰੀ ਸਟੇਟਾਂ ਨੂੰ ਵੀ ਜਿਹੜੇ ਦੇਖਣ ਨੂੰ ਮਿਲਣਗੇ, ਔਰ ਉਹਦੇ ਤੇ ਭਗਵੰਤ ਮਾਨ ਦੀ ਸਰਕਾਰ ਨੂੰ ਆਪਣੀ ਰਾਏ ਜ਼ਰੂਰ ਰੱਖਣੀ ਚਾਹੀਦੀ ਆ।
ਪਰਾਲੀ ਦਾ ਮੁੱਦਾ ਫਿਰ ਇੱਕ ਵਾਰੀ ਸੁਰਖੀਆਂ ਦੇ ਵਿੱਚ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਲਗਾਤਾਰ ਆਈਕਿਊ ਲੈਵਲ ਵੀ ਜਿਹੜਾ ਖਰਾਬ ਹੋ ਰਿਹਾ।
ਦੇਖੋ, ਪਰਾਲੀ ਬੇਸਿਕਲੀ ਅੱਜ ਦੀ ਤਰੀਕ ਦੇ ਵਿੱਚ ਕਿਸਾਨ ਕੋਈ ਬਹੁਤੇ ਲਾ ਨਹੀਂ ਰਹੇ, ਲੇਕਿਨ ਉਹਦੇ ਵਿੱਚ ਬਹੁਤ ਇਹਨਾਂ ਨੇ ਸਰਕਾਰ ਨੇ ਸਖਤੀ ਕੀਤੀ ਆ। ਮੈਂ ਨਹੀਂ ਕਹਿੰਦਾ ਕਿ ਸਾਨੂੰ ਪਰਾਲੀ ਨੂੰ ਅੱਗ ਲਾਉਣੀ ਚਾਹੀਦੀ ਆ, ਪਰ ਇਹਦੇ ਪ੍ਰਬੰਧਨ ਦੇ ਵਿੱਚ ਕਿਸਾਨਾਂ ਦਾ ਮੈਨੂੰ ਲੱਗਦਾ ਕਿ ਜਿਹੜੇ ਬਾਕੀ ਵੀ ਜਿਹੜੇ ਸਾਡੇ ਕਿਸਾਨਾਂ ਦੇ ਸੰਦ ਵਗੈਰਾ ਹੈਗੇ ਆ, ਉਹਨੂੰ ਵੀ ਕੋਆਪਰੇਟਿਵ ਮੂਵਮੈਂਟ ਦੇ ਵਿੱਚ ਲਿਆ ਕੇ ਤਾਂ ਹੀ ਕਿਸਾਨ ਜਿਹੜਾ ਕਿਤੇ ਨਾ ਕਿਤੇ ਕਰਜ਼ੇ ਦੇ ਵਿੱਚੋਂ ਨਿਕਲ ਸਕਦਾ, ਤੇ ਉਹਦੇ ਤੇ ਕੰਮ ਕਰਨ ਦੀ ਜ਼ਰੂਰਤ ਹੈ। ਔਰ ਦੂਸਰਾ ਕਿ ਜਿਹੜਾ ਦੇਸ਼ ਦੀ ਸਰਕਾਰ ਨੇ ਇੱਕ ਇਲੈਕਟ੍ਰਿਸਿਟੀ ਅਮੈਂਡਮੈਂਟ ਐਕਟ ਜਿਹੜਾ ਆ, ਉਹਦੀ 9 ਤਰੀਕ ਦੀ ਚਿੱਠੀ ਲਿਖੀ ਹੋਈ ਆ ਵੀ ਤੁਸੀਂ ਆਪਣੀ ਰਾਏ ਦਿਓ। ਅੱਜ ਤੱਕ ਇਹਨਾਂ ਨੇ ਆਪਣੀ ਰਾਏ ਦਿੱਤੀ ਨਹੀਂ ਹੈ। ਇਹਨਾਂ ਦੀ ਚੁੱਪੀ ਦਾ ਮਤਲਬ ਇਹ ਹੈ ਕਿ ਇਹਨਾਂ ਦੀ ਹਾਂ ਆ, ਔਰ ਉਹਦੇ ਬਹੁਤ ਵੱਡੇ ਜਿਹੜੇ ਨੁਕਸਾਨ ਜਿਹੜੇ ਆ ਪੰਜਾਬ ਨੂੰ ਜਾਂ ਦੂਸਰੀ ਸਟੇਟਾਂ ਨੂੰ ਵੀ ਜਿਹੜੇ ਦੇਖਣ ਨੂੰ ਮਿਲਣਗੇ। ਔਰ ਉਹਦੇ ਤੇ ਭਗਵੰਤ ਮਾਨ ਦੀ ਸਰਕਾਰ ਨੂੰ ਆਪਣੀ ਰਾਏ ਜ਼ਰੂਰ ਰੱਖਣੀ ਚਾਹੀਦੀ ਹੈ। ਆਪਣੀ ਰਾਏ ਰੱਖ ਕੇ ਤਾਂ ਉਹਨੂੰ ਜਿਹੜਾ ਉਸ ਅਮੈਂਡਮੈਂਟ ਨੂੰ, ਕਿਉਂਕਿ ਜਦੋਂ ਕਿਸਾਨੀ ਮੂਵਮੈਂਟ ਹੋਈ ਸੀ ਉਹਦੇ ਵਿੱਚ ਇਹ ਕਿਹਾ ਗਿਆ ਸੀ ਵੀ ਅਸੀਂ ਤੁਹਾਡੇ ਨਾਲ ਡਿਸਕਸ ਕਰਕੇ ਹੀ ਜਿਹੜਾ ਇਹਦੇ ਤੇ ਕੋਈ ਅਮੈਂਡਮੈਂਟ ਲਿਆਵਾਂਗੇ, ਲੇਕਿਨ ਕਿਸਾਨਾਂ ਨੂੰ ਕਿਤੇ ਵੀ ਇਹਦੇ ਵਿੱਚ ਉਹਦੇ ਵਿੱਚ ਨਹੀਂ ਲਿਆ ਗਿਆ, ਉਹਨਾਂ ਦੀ ਸਲਾਹ ਨਹੀਂ ਲਈ ਗਈ। ਔਰ ਇਹਨਾਂ ਦੀ ਜਿਹੜੀ ਚੁੱਪੀ ਆ ਉਹ ਇਹ ਦਰਸਾਉਂਦੀ ਆ ਕਿ ਹਾਂ ਵੀ ਇਹ ਇਸ ਗੱਲ ਨਾਲ ਸਹਿਮਤੀ ਹੈਗੀ।